ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣਾ ਮੈਚ ਹੈ ਸ਼ੋ ਮੈਚ ਗੋਰਾ sarhali mand ਵਾਲਾ, ਉਹਦੇ ਪਿੰਡ ਮੈਚ ਹੈ ਅੱਜ। ਨਾਲ ਭਰਾ ਹੋਣੀ ਬੈਠੇ, ਚੱਲੇ ਮੈਚ ਤੇ।
ਪ੍ਰੀਤ ਨਵਾਂ ਪਿੰਡ।
ਨਿਕਰਾਂ ਦੋ ਹੋਈ ਮੈਂ ਕਿਹਾ ਨਾ ਇਹ ਉਹ ਸਰਹਾਲੀ ਆ, ਬੰਦਾ ਮਸਾਂ ਹੀ ਪਹੁੰਚਦਾ ਆਵੇ ਜਿੰਨਾ ਮਰਜ਼ੀ ਕਾਹਲੀ ਆ।
ਪੰਜੀ ਮਿਲੀ ਵੀ ਪਾਈ ਹੋਵੇ ਨਾ, ਤਿੰਨ ਹਜ਼ਾਰ ਦੀ ਬਣਦੀ, ਪੈਂਤੀ ਸੌ ਦੀ ਇੱਕ ਸੌ ਪੱਚੀ ਮਿਲੀ।
ਆਹ ਦੀਪਾ ਬਣਾਉਂਦਾ ਮੁੰਡਾ ਆਪਣਾ ਮਿੱਤਰ ਆੜਾ।
ਤੇ ਇੱਕ ਗ੍ਰਾਮ ਹੈਗੀ ਉਹ ਤੇਰਾਂ ਹਜ਼ਾਰ ਦੀ।
ਆਹ ਆੜਾ ਆਇਆ ਮੁੰਡਾ ਹਨਾ।
ਹਾਂ, ਬਹੁਤ ਬੰਦੇ ਸਾਰੇ ਤੋਂ ਖਾਂਦੇ, ਮੰਨੇ ਕੰਨੀ ਕੰਨੀ ਕਾਲੇ ਸੰਗੇ ਸਾਰੇ ਤੋਂ ਖਾਂਦੇ।
ਹੋਇਆ ਕਿਤੇ ਸਾਡੇ ਨਾਲ ਉਹ ਜਦੋਂ ਅੰਗਰੇਜ਼ੀ ਮਾਰੇ ਤੇ ਕੁਲਵੀਰ ਨੇ ਉਹਨੂੰ ਕਹਿਣਾ ਸੀ ਅੰਗਰੇਜ਼ੀ 'ਚ ਕਹਿ ਵੀ ਇਹਨੂੰ ਪੰਜਾਬ ਅੰਗਰੇਜ਼ੀ ਨਹੀਂ ਆਉਂਦੀ। ਗੋਰੇ ਨੂੰ ਪਤਾ ਕੀ ਆਂਦਾ, ਬਾਈ ਇਹਨੂੰ ਅੰਗਰੇਜ਼ੀ ਨਹੀਂ ਆਉਂਦੀ। ਮੇਰਾ ਹਾਸਾ ਨਿਕਲ ਗਿਆ ਸਗੋਂ ਤੱਤਾ।
ਕੀ ਹੋਈ ਤਾਂ ਫਿਰ ਰਹਿ ਗਈ ਗੱਲ।
ਠੀਕ ਆ, ਹੁਣ ਮਾਤਾ ਸਾਡੀ ਚੜ੍ਹਦੀ ਕਲਾ ਹੀ ਆ।
ਅਸੀਸ ਮਿਲ ਗਈ ਪ੍ਰੀਤ ਭਾ ਤੈਨੂੰ।
ਇਹੋ ਭਾਲਦੇ ਰਹਿੰਦੇ।
ਗੋਰੇ ਆਪਣੇ ਪਿੰਡ ਤੋਂ ਲਾ ਕੇ ਮਸਾ ਲਾ ਦੇ ਮੈਨੂੰ।
ਉਹ ਨਾ ਬਾਬਾ ਜੀ ਆਪਣੇ ਗ- ਸੇਵਾ ਕਰਦੇ ਆ ਗੁਰਦੁਆਰਾ ਸਾਹਿਬ ਦੀ ਪੈਦਲ।
ਕਿੱਥੋਂ?
ਵੀਰਵਾਰ ਤੇ ਐਤਵਾਰ ਆਉਂਦੇ ਆ ਆਪਣੀਆਂ ਬਾਈਕਾਂ।
ਯਾਰ ਅੱਜ ਕੋ ਪੁੱਛ ਲੈ।
ਰਹਿੰਦੇ ਆ।
ਆ ਕਹਿ ਆਪਣੇ ਬੋਡੀ ਸਟਰਕਚਰ ਤੋਂ ਲਾ ਕੇ ਦੇ ਮੈਨੂੰ।
ਗੁਰਦੁਆਰਾ ਸਾਹਿਬ ਤੁਰ ਕੇ ਆਉਣਾ, ਪੱਚੀ ਸਾਲ ਹੋ ਗਏ ਸਾਡੇ ਗੁਰਦੁਆਰਾ ਸਾਹਿਬ ਦੇ। ਉਦੋਂ ਮੋਟਰਸਾਈਕਲ ਜਿੱਤਣ ਤੋਂ ਦਸ ਕੁ ਦਿਨ ਪਹਿਲਾਂ ਮਿਲਿਆ ਤੇ ਮੈਂ ਕਿਹਾ ਬਾਬਾ ਜੀ ਜਿਹੜਾ ਹੁਣ ਮੋਟਰਸਾਈਕਲ ਜਿੱਤਿਆ ਤੁਹਾਨੂੰ ਦੇਣਾ ਵੀ ਮੇਰੇ ਮਨ ਦੀ ਰੀਝ ਆ ਵੀ ਇੰਨੀ ਖੁਸ਼ੀ ਤੁਹਾਨੂੰ ਦਈਏ, ਤੁਸੀਂ ਬੜੀ ਸੇਵਾ ਕਰਦੇ ਸਾਡੇ ਪਿੰਡ ਦੀ। ਤੇ ਮੈਨੂੰ ਇਦਾਂ ਹੀ ਥਾਪੀ ਦੇ ਕੇ ਕਹਿੰਦੇ ਕੋਈ ਗੱਲ ਕਿਰਪਾ ਕਰਕੇ ਕਹਿੰਦੇ ਮੈਨੂੰ ਕਿਹੜਾ ਚਲਾਉਣਾ ਆਉਂਦਾ, ਮੈਂ ਰੱਖੂ ਕਿੱਥੇ?
ਕਹਿੰਦਾ ਮੈਂ ਵਿੱਚ ਨਹੀਂ ਆਉਣਾ। ਮੂੰਹ ਤੇ ਲੈ ਆਈਏ ਚੱਕੀ ਤੇਰਾ।
ਗੁਰਦੁਆਰਾ ਸਾਹਿਬ ਰੱਖੋ ਜਿੱਥੇ ਮਰਜ਼ੀ ਰੱਖੋ।
ਕੱਲਾ ਨਹੀਂ, ਕੱਲਾ ਮੂੰਹ ਲੈ ਆਈਏ।
ਦੇਣਾ ਤੁਹਾਨੂੰ ਹੀ ਆ, ਜੋ ਮਰਜ਼ੀ ਕਰੋ। ਮੈਂ ਕਿਹਾ ਜਦੋਂ ਮੈਂ ਤੁਹਾਨੂੰ
ਨਹੀਂ ਲੈ ਆਈਏ, ਚੱਲ ਕੋਈ ਨਹੀਂ।
ਫਿਰ ਉਹਨਾਂ ਨੇ ਅੱਗੋਂ ਜਦੋਂ ਦਿੱਤਾ ਉਹਨਾਂ ਨੂੰ ਹੁਣ ਦੱਸਿਆ ਤੇ ਉਹਨਾਂ ਨੂੰ ਆਂਦਾ ਵੀ ਐਦਾਂ ਜਿਹੜੀਆਂ ਸੰਗਤਾਂ ਨਾਲ ਸੇਵਾ ਕਰਾਉਂਦੀਆਂ ਉਹ ਫੋਨ ਕਰਨ ਲੱਗੀਆਂ ਜਦੋਂ ਸਾਡਾ ਨਾਮ ਬੋਲਣ ਡਿਆ। ਫਿਰ ਉਹਨਾਂ ਨੇ ਮੋਟਰਸਾਈਕਲ ਦੀਆਂ ਚਾਬੀਆਂ ਲੈ ਕੇ ਗੁਰਦੁਆਰਾ ਸਾਹਿਬ ਹੀ ਕਹਿੰਦੇ ਵੀ ਇੱਥੇ ਹੀ ਰਹੂਗਾ ਤੇ ਜਿੰਨੇ ਸੇਵਾ ਕਰਨੀ ਮੇਰੇ ਕੋਲ ਚਾਬੀ ਫੜ ਕੇ ਤੇ ਗਜਾ ਕਰਨ ਨੂੰ ਬਾਹਰ ਦੁੱਧ ਦੀ ਗਰਾਈ ਵਗੈਰਾ ਕਰਨ ਨੂੰ ਲੈ ਜਾ।
ਪਾਠੀ ਸਿੰਘਾਂ ਦਾ ਸਤਿਕਾਰ ਉਂਝ ਵੀ ਸਾਰੇ।
ਪਾਠੀ ਸਿੰਘ ਨਹੀਂ ਗੇ, ਪਾਠੀ ਸਿੰਘ ਨਹੀਂ ਆ।
ਨਹੀਂ, ਉਹ ਨਾ ਜਿੱਦਾਂ
ਉਹ ਬਾਬਾ ਜੀ ਆ ਤਾਬੇ ਮਾਵੇ ਵਾਲੇ ਭਲਵਾਨ ਦੇ ਪਿੰਡ ਦੇ।
ਅੱਛਾ।
ਤੇ ਤਾਬੇ ਭਲਵਾਨ ਨੂੰ ਵੀ ਨਹੀਂ ਪਤਾ ਵੀ ਉਹ ਬਾਬਾ ਜੀ ਸਾਡੇ ਪਿੰਡ ਦੇ ਆ। ਇੰਨੇ ਚਿਰ ਦਾ ਉਹਨਾਂ ਨੇ ਪਿੰਡ ਛੱਡਿਆ ਵਾ ਤੇ ਸਾਡੇ ਪਿੰਡ 'ਚ ਉਹਨਾਂ ਦਾ ਕਿਸੇ ਨੂੰ ਨਾਂ ਨਹੀਂ ਪਤਾ। ਬਾਬਾ ਮਾਵਾ ਕਰਕੇ ਹੀ ਮਸ਼ਹੂਰ ਆ। ਪੱਚੀ ਸਾਲ ਹੋ ਗਏ, ਕਿਸੇ ਵਿਰਲੇ ਬੰਦੇ ਨੂੰ ਪਤਾ, ਮੈਨੂੰ ਵੀ ਨਾਂ ਨਹੀਂ ਪਤਾ। ਤੇ ਪੁੱਛਣ ਦੇ ਜੋਗੇ ਕਾਬਲ ਤਾਂ ਆਪਾਂ ਹੈਗੇ ਨਹੀਂ ਵੀ ਬਾਬਾ
ਬਾਬਾ ਜੀ ਨੇ ਪਹਿਲੋਂ ਤੁਹਾਡੇ ਦੇ ਨਾਲ ਨਾਲ ਹਨਾ ਕੀਤਾ ਸੀਗਾ ਜੇਕਰ ਵੀ ਮੈਨੂੰ ਇਦਾਂ ਮੋਟਰਸਾਈਕਲ
ਨਾ ਨਾ ਤੇ ਉਹਦੇ ਸਾਧੂ ਸੰਤ ਨੇ ਤੇ ਵਿਚਾਰੇ ਉਹ ਤੇ ਨਾਰਮਲ ਜੇ ਵੀ ਇਦਾਂ ਦੇ ਸਿੰਪਲ ਜੇ ਬੰਦੇ ਰਹਿ- ਰਹਿਣ ਰਹਿਣੀ ਸਹਿਣੀ ਬਿਲਕੁਲ ਨਾਰਮਲ ਜੀ ਗਜਾ ਕਰਨੀ।
ਸਰਪ੍ਰਾਈਜ਼ ਦਿੱਤਾ ਉਹਨਾਂ ਨੂੰ। ਗੁਪਤ ਦਿੱਤਾ।
ਤੁਹਾਡੇ ਘਰ ਗਜਾ ਕਰਨ ਗਏ ਪ੍ਰਸ਼ਾਦੇ ਮੰਗਣ ਦੇ ਬਾਬਾ ਜੀ ਬਹਿ ਜਾਓ ਚਾਹ ਪੀ ਲਓ, ਉਦੋਂ ਹੀ ਬਹਿ ਜਾਣਾ।
ਸਲਾਮ ਆ ਪ੍ਰੀਤ ਦੀ ਸੋਚ ਨੂੰ ਤੇ।
ਭਾਵੇਂ ਪਿਛਲੇ ਘਰੋਂ ਪੀ ਕੇ ਹੀ ਆਏ ਆ, ਕੋਈ ਮੋੜਨਾ ਨਹੀਂ ਤੁਹਾਨੂੰ ਉਹਨਾਂ। ਬੜੀ ਕਿਰਪਾ ਪ੍ਰਮਾਤਮਾ ਦੀ। ਪੱਚੀ ਸਾਲ ਹੋ ਗਏ ਆਪਣੇ ਪਿੰਡ ਰਹਿੰਦਿਆਂ ਨੂੰ। ਉਦੋਂ ਪਹਿਲਾਂ ਬਾਬਾ ਬੁੱਢਾ ਸਾਹਿਬ ਦੀ ਗਜਾ ਕਰਦੇ ਤੇ ਉਦੋਂ ਵੀ ਜਿਹੜੇ ਬਾਬਾ ਬੁੱਢਾ ਸਾਹਿਬ ਜੀ ਦੇ ਸੇਵਾਦਾਰ ਹੁੰਦੇ ਸੀ ਨਾ, ਉਹ ਗੱਡੀ ਆਪਣੇ ਘਰ ਹੀ ਰੋਕਦੇ ਹੁੰਦੇ ਸੀ। ਸਾਰੇ ਪਿੰਡਾਂ ਦੀ ਲਾਗੋਂ ਸੇਵਾ ਕਰਕੇ ਨਾ ਤੇ ਅਗਲੇ ਦਿਨ ਬਾਬਾ ਜੀ ਨੂੰ ਇੱਥੋਂ ਬਾਬਿਆਂ ਨੂੰ ਲੈ ਕੇ ਜਾਂਦੇ ਹੁੰਦੇ ਸੀ ਸਾਰਿਆਂ ਨੂੰ, ਤੇ ਆਪਣੇ ਘਰੇ ਰਹਿੰਦੇ ਹੁੰਦੇ ਸੀ ਬਾਬਾ ਬੁੱਢਾ ਸਾਹਿਬ ਜੀ ਵਾਲੇ।
ਵੀਡੀਓ ਦੇਖੀ, ਬਹੁਤ ਮਨ ਖੁਸ਼।
ਹਾਂ।
ਤੇ ਇੱਕ ਆਹ ਪ੍ਰੀਤ ਭਾ ਆਹ ਭਲਵਾਨ ਮੈਨੂੰ ਮਿਲਿਆ ਅੱਜ ਤੇ ਇਹ ਯਾਰ ਬੜਾ ਸੁਭਾਅ ਵੀ ਇਹਦਾ
ਇਹ ਮੁੰਡਾ ਬਹੁਤ ਵਧੀਆ, ਆਪਾਂ ਇਹਦੀ ਸਪੋਰਟ 'ਚ ਆ ਬਹੁਤ ਜ਼ਿਆਦਾ। ਇਹਦਾ ਪਿੰਡ ਇੱਥੇ ਆ ਨੱਥੂ ਚੱਕ।
ਅੱਛਾ।
ਤੇ ਮੁੰਡਾ ਘਰੋਂ ਬਹੁਤ ਬਹੁਤ, ਚਲੋ ਕਹਿਣਾ ਨਹੀਂ ਚਾਹੁੰਦੇ ਵੀ ਹਾਲਾਤ ਥੋੜੇ ਠੀਕ ਨਹੀਂਗੇ, ਪਰ ਮਿਹਨਤ ਬਹੁਤ ਕਰਦਾ, ਸ਼ੌਂਕ ਬੜਾ, ਬਹੁਤ ਜ਼ਿਆਦਾ ਮਿਹਨਤ ਕਰਦਾ। ਅੱਗੇ ਹੁਣ ਪ੍ਰਮਾਤਮਾ
ਦੱਸਦਾ ਨੇ ਕਿ ਮੈਚ ਖੜਾਉਂਦੇ ਤੈਨੂੰ।
ਇਹ ਨਹੀਂ ਹਾਂ, ਬਾਕੀ ਇਹ ਆ ਵੀ ਬੰਦਾ ਭਲਾ ਮਾਨਸ ਬਹੁਤ ਜ਼ਿਆਦਾ।
ਖੇਡਿਆ ਕਰੂਗਾ ਨਾ ਹੌਲੀ ਹੌਲੀ।
ਇਹੋ ਜਿਹੇ ਬੰਦਿਆਂ ਨੂੰ ਲੋੜ ਆ ਨਾ ਜਿਹੜੇ
ਖੇਡਿਆ ਕਰੂਗਾ ਹੌਲੀ ਹੌਲੀ।
ਮਿਹਨਤੀ ਵੀ ਹੁੰਦੇ ਸਾਰਾ।
ਲੇਟ ਨੂੰ ਕੀ ਆ, ਲੇਟ ਹੀ ਵੜ ਜਾਣਾ ਇਹਨੇ।
ਥੋੜੇ ਪੈਸੇ ਪਿੱਛੋਂ, ਖੁਰਾਕ ਪਿੱਛੋਂ ਰਹਿ ਜਾਂਦੇ ਆ। ਸਪੋਰਟ ਕਰੋ ਇਹੋ ਜਿਹੇ ਬੰਦਿਆਂ ਦੀ। ਇਹ ਇਹੋ ਜਿਹੇ ਹੀਰੇ ਹੁੰਦੇ ਜਿਹੜੇ ਛੁਪ ਜਾਂਦੇ ਆ।
ਤੁਸੀਂ ਤਾਂ ਪੂਰੇ ਐਂਕਰ ਬਣ ਗਏ।
ਤੂੰ ਨਾ ਬੋਲਿਆ ਕਰ।
ਉਹ ਤੇ ਪਰਮ ਵਾਹਿਗੁਰੂ ਨੇ ਕਰਾਇਆ।
ਗੱਲ ਪੂਰੀ ਹੋ ਲੈਂਦਿਆ ਕਰ।
ਇਹ ਮੰਤਰੀਆਂ ਨੂੰ ਸਾਰੀਆਂ ਗੱਲਾਂ ਕਰਨੀਆਂ ਜਾਂਦੀਆਂ। ਇਹ ਹੁਣ ਉਸਤਾਦ ਬੋਲਿਆ ਇਹਨੇ ਲੋਕਾਂ ਨੂੰ ਪ੍ਰਭਾਵਿਤ
ਬੜੀ ਜ਼ਿਆਦਾ ਖੁਸ਼ੀ ਹੁੰਦੀ ਹੁਣ ਇੱਕ ਸਰਪ੍ਰਾਈਜ਼ ਆਪਣਾ ਆਪਣੇ ਜਿੰਨੇ ਵੀ ਆਪਾਂ ਮੈਚਾਂ ਦੇ ਪੈਸੇ ਜਾਂ ਕੁਛ ਵੀ ਖੜਦੇ, ਆਪਾਂ ਦਸਵੰਧ ਕਰਦੇ ਆ।
ਇੱਧਰ ਆਈ ਵੀ ਕੰਮ ਖਰਾਬ
ਸਰਪ੍ਰਾਈਜ਼ ਹੋਰ ਦੇਣਾ ਗੁਰਦੁਆਰਾ ਸਾਹਿਬ ਨੂੰ, ਬਾਬਾ ਜੀ ਨੂੰ ਨਹੀਂ ਦੇਣਾ ਉਹ ਵੀ।
ਇੱਕ ਮੈਂ ਫੌਜੀ ਵੇਖਿਆ, ਫੌਜੀ ਨੂੰ ਭਾਵੇਂ ਤਿੰਨ ਚਾਰ ਸਾਲ ਲੈਣ ਗਏ ਆ ਘਰੇ, ਕਦੀ ਵੀ ਇੱਕ ਮਿੰਟ ਵੀ ਨਹੀਂ ਡਿੱਕਿਆ ਅੱਜ ਤੱਕ ਉਹਨੂੰ, ਅੱਜ ਤੱਕ ਇੱਕ ਮਿੰਟ ਵੀ ਨਹੀਂ ਡਿੱਕਿਆ। ਨਹੀਂ ਤੇ ਕਿਸੇ ਪਲੇਅਰ ਦਾ ਵੀ ਏਡਾ ਪ੍ਰੋਪਰ ਟਾਈਮ ਨਹੀਂ ਹੈਗਾ। ਜਿੰਨੇ ਵਜੇ ਉਹਨੇ ਕਹਿ ਤਾ ਨਾ ਭਾਵੇਂ।